ਹੋਰ ਭਾ, ਕੀ ਹਾਲ ਈ?
ਹਾਂ ਭਾ, ਆ ਗਿਆ ਵਾਂ। ਉਹ ਭਾ, ਆ ਗਿਆ ਵਾਂ।
ਉਹ ਭਰਾ, ਸਾਰਾ ਤੇ ਆ ਗਿਆ, ਹੋਰ ਕਿੰਨਾ ਕੁ ਆਵਾਂ?
ਹਾਂ ਭਰਾਵਾ, ਤੂੰ ਤੇ ਪੈਣ ਹੀ ਨਾ ਡਿਆ, ਏਦਾਂ ਕਹਿੰਦੇ ਹੁੰਦੇ ਆ।
ਉਹ ਚੰਗਾ ਭਰਾਵਾ, ਠੀਕ ਆ ਫਿਰ।
ਹੋਰ ਭਾ, ਕਿੱਦਾਂ ਚੱਲਦਾ ਕੰਮ ਕਾਰ?
ਉਹ ਭਰਾ, ਕੰਮ ਦਾ ਕੀ ਦੱਸਾਂ, ਕੰਮ ਦਾ ਤੇ ਬਹੁਤ ਮੰਦਾ ਪਿਆ ਈ।
ਜੇ ਤੇਰੇ ਕੋਲ ਨਹੀਂ ਦਲਾਲੀ ਦਾ ਕੰਮ ਹੁੰਦਾ ਤੇ ਬੁੱਢੀਆਂ ਵਾਂਗ ਛੱਲੀਆਂ ਚੁਗਣ ਹੀ ਚੱਲ ਜਾਇਆ ਕਰ।
ਉਹ ਨਾ ਉਹ ਭਰਾਵਾ, ਇਹ ਕੰਮ ਨਹੀਂ ਮੈਂ ਕਦੀ ਵੀ ਛੱਡਣਾ।
ਆਹੋ, ਇਹੋ ਜਿਹੇ ਕੰਮ ਤੇ ਬਹੁਤ ਕੋਠੀਆਂ ਪਾ ਲੀਆਂ ਨਾ, ਜਿਹੜੇ ਜੀਟੀ ਰੋਡ ਤੋਂ ਦਿਖਣ ਡੀਆਂ ਵਾ। ਇੱਕ ਅੱਧੀ ਮੇਰੇ ਨਾਂ ਹੀ ਲਵਾ ਦੇ।
ਕੋਠੀਆਂ ਦੀ ਨਾ ਗੱਲ ਕਰ, ਕਲੋਨੀਆਂ ਕੱਟਾਂਗੇ, ਲੱਗ ਜੂ ਪਤਾ ਤੈਨੂੰ ਵੀ।
ਆਹੋ, ਜਿਹੋ ਜਿਹਾ ਤੇਰੇ ਜੀਟੀ ਰੋਡ ਤੋਂ ਦਿਖਣ ਡੀਆਂ, ਉਹੋ ਜਿਹਾ ਮੇਰੀਆਂ ਵੀ ਦਿਖੀ ਜਾਊਗੀਆਂ ਕਿ।
ਛਿੰਦਿਆ, ਡੰਗਰ ਦਾ ਤੇ ਕਿਸੇ ਨੇ ਦੱਸਿਆ ਨਹੀਂ ਆ, ਆਪ ਹੀ ਪਤਾ ਕਰਦੇ ਆ ਅੱਜ।
ਚੱਲ ਵੇਖ ਲੈਨੇ, ਕੋਈ ਨਹੀਂ।
ਘੋੜੀ ਬੱਝੀ ਆ, ਪੱਠੇ ਲੱਦੇ ਗੱਡੀ 'ਚ, ਡੰਗਰਾਂ ਵਾਲਾ ਘਰ ਤੇ ਇਹੋ ਲੱਗਦਾ ਵਾ। ਚੱਲ ਵੇਖ ਲੈਨੇ ਆ ਮਾਰ ਕੇ ਚਾਰਾ, ਜੇ ਬਣਦੀ ਗੱਲ ਤੇ। ਹਾਂ ਭਾ, ਘਰੇ ਜੇ?
ਉਹ ਘਰੇ ਹੀ ਆ ਤੇ ਬੂਹਾ ਖੁੱਲਾ ਵਾ, ਨਹੀਂ ਤੇ ਉੱਲੂ ਦੇ ਸਿਰ ਵਰਗਾ ਜਿੰਦਰਾ ਨਾ ਲੱਗਾ ਹੁੰਦਾ।
ਓਏ, ਇਹ ਤੇ ਕੱਬਾ ਹੀ ਬੜਾ ਵਾ ਇੱਥੇ, ਪਤਾ ਨਹੀਂ ਗੱਲ ਬਣਨੀ ਕਿ ਨਹੀਂ ਬਣਨੀ। ਚੱਲ ਵੇਖਦੇ ਮਾਰ ਕੇ ਟਰਾਈ।
ਆ ਜਾ ਕੇ ਹੁਣ ਤੈਨੂੰ ਤੇਲ ਚੋ ਕੇ ਲੰਘਾਵਾਂ। ਆ ਜਾ ਆ ਜਾ, ਮੈਂ ਤੂੜੀ ਪਾ ਲਾਂ ਡੰਗਰਾਂ ਨੂੰ। ਫੜੋ, ਮਰ ਜੇ ਖਾਓ, ਦੁੱਧ ਦੇਣ ਲੱਗੇ ਤੁਹਾਨੂੰ ਮੌਤ ਪੈਂਦੀ ਹੈ। ਪੱਠੇ ਕੱਥੂ ਨੰਗਲੋਂ ਲੈਣ ਗਿਆ, 6 ਵਜੇ ਦਾ ਗਿਆ ਤੇ 10 ਵੱਜ ਗਏ ਤੋਂ।
ਆਹ ਤੂੰ ਇੱਥੇ ਕੁੱਤੇ ਖਸੀ ਕਰਨ ਡਿਆ, ਮੈਨੂੰ ਪੱਠੇ ਵੱਢਣ ਘੱਲਿਆ ਸੀ। ਉੱਥੇ ਚਿੱਕੜ ਪਤਾ ਕਿੰਨਾ ਸੀ? ਉਹਦੇ ਪੀੜ੍ਹੀ ਰੱਖ ਕੇ ਵੱਢ ਕੇ ਲਿਆ।
ਜਾ ਦਾਤੀ ਤੱਪੜ ਦੇ ਫੜ ਤੇ ਜਾ ਕੇ ਪੱਠੇ ਲੈ ਆਇਆ ਹੋਰ, ਤੇ ਸਵੇਰੇ ਆਪਾਂ ਵਿਆਹ ਵੀ ਜਾਣਾ ਵਾ, ਤੂੰ ਫੇਰ ਸ਼ਾਮਾਂ ਪਾਉਣੇ ਆ।
ਚੱਲ ਮੈਂ ਫਿਰ ਪੱਠੇ ਲੈ ਆਵਾਂ, ਤੂੰ ਫਿਰ ਨੂੰ ਉੱਤੇ ਕਰਾਂ ਵਾਂ।
ਆ ਲੈ ਆਓ ਤੇ ਮੈਂ ਉਹਦੀ ਬਿੱਜੂ ਜੀ ਦੀ ਗੱਲ ਸੁਣਾ ਵਾ।
ਇਹਦੇ ਨਾਲੋਂ ਚੰਗੀ ਤੇ ਬਾਂਦਰ ਆ, ਮੈਂ ਸ਼ੇਪ ਕਰ ਲੈਂਦਾ ਕਿਹਦੀ ਉਹ ਚੰਗੀ ਸੀ। ਉਹ ਸਤਾ ਮਾਰਿਆ ਮੈਨੂੰ, ਭਈਆ ਰੱਖ ਲੈ ਪਰਾਂ, ਦਫਾ ਹੋ, ਨਿਕਲ ਜਾ ਇੱਥੋਂ ਘਰੋਂ।
ਚੱਲ ਆਇਆ ਉੱਥੇ ਰੇੜੇ ਲਾਗੇ, ਕਰਦੇ ਆ ਗੱਲ ਤੇਰੇ ਨਾਲ। ਆਇਆ, ਬਹਿ ਕੇ ਗੱਲ ਕਰ ਲੈਨੇ ਆ। ਉਹ ਉੱਥੇ ਬਹਿ, ਇਹ ਮੈਂ ਆਪਣੇ ਲਈ ਲਿਆਇਆ, ਰੇੜਾ ਨੀ ਦੀਦਾ ਤੈਨੂੰ?
ਤੂੰ ਬਹਿ, ਤੇਰੇ ਫੋੜਾ ਆਇਆ ਵਾ।
ਉਹ ਚੱਲ ਉੱਥੇ ਬਹਿ, ਗੱਲਾਂ ਨਾ ਕਰ।
ਹਾਂ, ਕੀ ਚਾਹੀਦਾ ਹੁਣ?
ਉਹ ਭਾ, ਚਾਹੀਦਾ ਤੇ ਮੈਨੂੰ ਕੁਝ ਨਹੀਂ ਆ।
ਇੱਥੇ ਲੰਗਰ ਲੱਗਾ ਵਾ, ਮੂੰਹ ਚੁੱਕ ਕੇ ਇੱਧਰ ਵੜ ਆਇਆ ਵਾ।
ਭਾ, ਤੂੰ ਤੇ ਗਰਮੀ ਬੜਾ, ਅੱਗੇ ਤੋਂ ਇੰਨੀ ਗਰਮੀ ਪੈਣ ਡਈ ਆ।
ਚੱਲ ਇਹ ਤੇ ਰੱਬ ਦੇ ਰੰਗ ਆ। ਚੱਲ ਤੂੰ ਦੱਸ, ਪਾਣੀ ਪੀਣਾ ਹੀ ਆ?
ਪਾਣੀ ਤੇ ਪੀਣਾਗੇ।
ਆਓ ਪਈ ਉਹ ਗਲਾਸੀ ਤੇ ਉਹ ਟੱਪ ਚ ਪੀ ਲਾ।
ਓਏ, ਉਹ ਤੋਂ ਤੇ ਯਾਰ ਡੰਗਰ ਪੀਂਦੇ ਆ।
ਤੇ ਤੂੰ ਡੰਗਰਾਂ ਨੂੰ ਘੱਟ ਆ?
ਉਹ ਯਾਰ, ਡੰਗਰਾਂ ਤੋਂ ਸੱਚ ਚੇਤਾ ਆ, ਤੁਸੀਂ ਡੰਗਰ ਨਹੀਂ ਕੋਈ ਵੇਚਦੇ?
ਚੱਲ ਤੂੰ ਮਾਨ ਤਾਨ ਨਾਲ ਆਇਆ ਆ ਤੇ ਉਹ ਆਪਾਂ ਕੱਟਾ ਵੇਚਣਾ ਇੱਕ ਤੇ ਵਿਕਾ ਦੇ।
ਦਿਖਾ ਭਾ, ਕਿੱਦਾਂ ਦਾ ਕਟਾ?
ਕੱਟੇ ਜਿੱਦਾਂ ਦੇ ਹੁੰਦੇ, ਕੱਟਾ ਉਦਾਂ ਦਾ ਹੀ ਆ ਕਿ ਗਾੜੀ ਕੱਟਾ ਕਟਾਈ ਵਾਲਾ ਵਾ?
ਭਾ, ਮੇਰੀ ਸੁਣ ਗੱਲ, ਚੀਜ਼ ਖਰੀਦਣ ਤੋਂ ਪਹਿਲਾਂ ਇੱਕ ਵਾਰੀ ਵੇਖਣੀ ਤੇ ਚਾਹੀਦੀ ਨਾ ਕਿੱਦਾਂ ਦੀ ਆ।
ਵੇਖਣ ਨੂੰ ਗਾੜੀ ਤੂੰ ਕੱਟੇ ਨੂੰ ਸਾਕ ਕਰਾਉਣਾ।
ਤੂੰ ਤੇ ਭੌਂਕੀ ਜਾਂਦਾ ਓਏ ਜਦੋਂ ਦਾ ਮੈਂ, ਕੋਈ ਚੱਜ ਦੀ ਗੱਲ ਵੀ ਕਰ ਲਾ।
ਅੱਡੀਆਂ ਥੁੱਕ ਲਾ ਕੇ ਨਿਕਲ ਜਾ, ਨਹੀਂ ਤੇ ਟੋਕੇ ਦੇ ਕੇ ਤੇ ਚਾਰ ਪਾ ਦੂੰਗਾ ਹੀ।
ਆਲੇ ਲਾ ਹੀ ਦੇ ਅੱਡੀਆਂ ਨੂੰ ਥੁੱਕ ਫਿਰ, ਇੰਨਾ ਕੰਮ ਕਰ ਲਾ।
ਜਾ ਮੁੰਡਿਆ, ਲਿਆ ਗੰਡਾਸਾ ਕੱਢ ਕੇ ਤੇ ਅੱਡੀਆਂ ਥੁੱਕ ਲਾਵਾਂ ਮੈਂ। ਹੁਣ ਭੱਜਦਾ ਕਿੱਧਰ ਆ? ਰੁਕ ਜਾ। ਚੱਲ ਓਏ, ਚੀਰ ਨਹੀਂ ਲਾ ਦੇ, ਮੈਂ ਪੱਠੇ ਕੁਤਰਾਂ।
ਉਹ ਸਿੰਧਿਆ, ਉਹ ਚਵਲ ਦੇ ਨਾਲ ਤੇ ਤੇਰੀ ਗੱਲ ਨਹੀਂ ਬਣੀ। ਚੱਲ ਕੋਈ ਨਹੀਂ, ਪਰ ਆਪਾਂ ਦਿਲ ਨਹੀਂ ਛੱਡਣਾ, ਹੋਰ ਕਿਤੇ ਟਰਾਈ ਮਾਰ ਕੇ ਵੇਖਦੇ ਆ। ਤੇ ਉਹ ਖਲੋਤਾ ਤਾਂ ਹੈਗਾ ਹੀ ਉਹ ਇੱਕ, ਉਹਨੂੰ ਪੁੱਛਦਾ ਵਾਂ। ਹੋਰ ਭਾ, ਕੀ ਹਾਲ ਈ?
ਵਧੀਆ ਵੀਰ ਜੀ, ਵਧੀਆ।
ਹਾਂ, ਕੀ ਕਰੀ ਜਾਨਾ ਵਾ?
ਉਹ ਯਾਰ, ਮਕਾਨਦਾਰਾਂ ਦੀ ਮੱਝ ਗਵਾਚ ਗਈ ਆ, ਕਈ ਦਾ ਲੱਭਣ ਮੇਰੇ ਕੱਪੜੇ ਖੱਲੀਆਂ ਪੈ ਗਈਆਂ ਈ।
ਓਏ, ਉਹ ਡੰਗਰਾਂ ਵਾਲਿਆਂ ਦਾ ਘਰ ਕਿੱਥੇ ਆ?
ਉਹ ਬਰਗਨ ਸਿੰਘ ਦਾ ਘਰ ਹੀ, ਜਾ ਕੇ ਗਾਂਹ ਪੁੱਛ ਲਾ।
ਉਹ ਇਹਦੀ ਥੱਤੇ ਜਿਹੀ ਦੀ ਸਮਝ ਹੀ ਨਹੀਂ ਲੱਗਦੀ।
ਘਰ ਤੇ ਮੈਨੂੰ ਇਹੋ ਲੱਗਦਾ ਵਾ, ਚੱਲ ਗਾੜੀ ਜਾ ਕੇ ਵੇਖਦੇ ਆਂ ਭਲਾ। ਹਾਂਜੀ, ਘਰ ਵਾਲਿਓ, ਘਰੇ ਜੇ?
ਘਰੇ ਹੀ ਆ। ਆ ਜਾ ਗਾੜੀ, ਕਿਹੜਾ ਪਾਣੀ ਖਲੋਤਾ ਕਿ ਬੇੜੀ ਤੇ ਚੜ ਕੇ ਆਉਣਾ ਵਾ।
ਆ ਬੇੜੀ ਤੇ ਚੜ ਕੇ ਆਉਣਾ ਆਗੇ, ਘਰ ਤੂੰ ਗੋਆ ਬੀਚ ਤੇ ਪਾਇਆ ਵਾਗੇ।
ਗੋਆ ਬੀਜ ਦਾ ਤਾਂ ਪਤਾ ਨਹੀਂ, ਪਰ ਤੂੰ ਗਾੜੀ ਦੋਆ ਨਾ ਲਵਾ ਲਈ।
ਗੋਹੇ ਨੂੰ ਛੱਡੋ, ਤੁਹਾਡੇ ਡੰਗਰ ਬੜੇ ਸੋਹਣੇ ਆ।
ਡੰਗਰ ਰੋਜ਼ ਨਵਾ ਕੇ ਬੰਨੀਦੇ ਆ, ਨਾਲ ਤੇਲ ਲਾਈਦਾ ਆ, ਤਾਈਓ ਲਿਸ਼ਕਣ ਡੇ ਆ।
ਉਹ ਤੇ ਦਿਖਣ ਹੀ ਡੇ ਜਿੰਨੇ ਕੁ ਲਿਸ਼ਕਣ ਡੇ ਆ। ਤੇਰਾ ਤੇ ਕੁੜਤਾ ਵੀ ਐ ਜਿੱਦਾਂ ਰੋਹ ਵਾਲੇ ਵੇਲਣੇ ਤੇ ਲੱਗਾ ਨਾ।
ਇਹ ਸਿਆਣਾ ਬੈਣਾ ਤੂੰ ਹੈਗਾ ਵਾ, ਉਹ ਡੰਗਰਾਂ ਵਿੱਚ ਰਹਿਣਾ ਤਾਂ ਕੁੜਤਾ ਲਿਬੜਨਾ, ਹੋਰ ਦੱਸ ਕੀ ਹੋਣਾ ਵਾ। ਹੋਰ ਗਾੜੀ ਇਹ ਪੈਂਟ ਕੋਟ ਪਾ ਕੇ ਘੁੰਮੀ ਆ ਗਾੜੀ।
ਕੋਈ ਡੰਗਰ ਡੁੰਗਰ ਹੈਗਾ ਵੇਚਣ ਵਾਲਾ ਆਪਣਾ?
ਨਹੀਂ, ਉਹ ਨਹੀਂ, ਤੈਨੂੰ ਸਾਡਾ ਘਰ ਕਿੰਨੇ ਦੱਸਤਾ?
ਓਏ, ਉੱਥੇ ਇੱਕ ਮੁੰਡਾ ਥੱਥਾ ਜਿਹਾ ਸੀ, ਉਹ ਡਿਆ ਸੀ ਮੱਝ ਲੱਭਣ, ਮੈਂ ਤੇ ਉਹਨੂੰ ਪੁੱਛ ਪੁੱਛ ਕੇ ਆਇਆ ਵਾਂ।
ਉਹ ਤੈਨੂੰ ਵਸਰਨੇ ਨੇ ਦੱਸਿਆ ਹੋਣਾ ਵਾ।
ਕਿਹਦਾ ਨਾਂ ਲਿਆ?
ਵਸਰਨਾ।
ਮੈਨੂੰ ਕੰਮ ਜਿਹਾ ਚੇਤੇ ਆ ਗਿਆ ਵਾ।
ਮੈਂ ਚੱਲਦਾ ਵਾਂ।
ਤੈਨੂੰ ਸੱਦਿਆ ਕਰਨ ਜਾ, ਤੈਨੂੰ ਕਿਹੜਾ ਇਹ ਕਾਰਡ ਘੱਲਿਆ ਹੈਗਾ, ਤੁਰਦਾ ਬਣ।
ਡੰਗਰਾਂ ਤੇ ਇਹਨਾਂ ਦੇ ਵਧੀਆ ਸੀ, ਜੇ ਕਿਤੇ ਡੰਗਰਾਂ ਦੀ ਗੱਲ ਬਣ ਵੀ ਜਾਂਦੀ ਨਾ, ਜਿਹੜੇ ਹਿਸਾਬ ਨਾਲ ਬੋਲਦੇ ਨਾ, ਇਹਨਾਂ ਨੂੰ ਦਲਾਲੀ ਲੈਣ ਲੱਗਾ ਡੰਡਾ ਫੜਾ ਦੇਣਾ ਸੀ। ਅਗਲੇ ਘਰ ਹੁਣ ਏਦਾਂ ਨਹੀਂ ਜਾਣਾ, ਭੇਸ ਬਦਲ ਕੇ ਜਾਵਾਂਗੇ, ਫੇਰ ਹੀ ਗੱਲ ਬਣਨੀ ਆ। ਹੁਣ ਵੇਖਨੇ ਕਿਹੜਾ ਭਜਾਉਂਦਾ ਬਾਬੇ ਨੂੰ। ਹੁਣ ਰੂਪ ਹੋਇਆ ਕੈਮਰਾ। ਪਹਿਲਾਂ ਪ੍ਰੈਕਟਿਸ ਹੀ ਤੇ ਕਰਨੀ ਹੈ, ਕਿੱਦਾਂ ਜਾਂਦੇ ਤੇ ਆ। ਲਿਆ ਪਾਪਾ ਪਾ ਕੋਈ ਦਾਲ ਮੱਟ। ਉਹ ਨਹੀਂ ਸੱਚ, ਏਦਾਂ ਨਹੀਂ ਯਾਰ। ਉਹ ਬੀਬੀ ਭੈਣਾ, ਲਿਆ ਪਾ ਆਟਾ ਦਾਲ ਮਾਇਆ ਦੀ ਸੇਵਾ ਕੋਈ। ਆ ਬਣੀ ਉਹ ਗੱਲ, ਏਦਾਂ ਠੀਕ ਹੀ ਕੰਮ। ਲਿਆ ਬੀਬੀ ਭੈਣਾ, ਪਾ ਆਟਾ ਦਾਲ ਮਾਇਆ ਦੀ ਸੇਵਾ, ਜੀਵੇ ਤੇਰਾ ਬਾਲ ਬੱਚਾ ਨਾਲੇ ਡੰਗਰ ਵੱਛਾ। ਯਾਰ ਡੰਗਰ ਨਹੀਂ ਉਹ ਦਿਮਾਗ ਚੋਂ ਨਿਕਲਦੇ। ਚੱਲ ਵੇਖਦੇ ਆ ਕੋਈ। ਉਹ ਬੀਬੀ ਭੈਣਾ, ਹੈ ਕੋਈ ਘਰੇ? ਆਟੇ ਦੀ ਸੇਵਾ, ਬਾਬਿਆਂ ਨੇ ਅੱਗੇ ਵੀ ਜਾਣਾ।
ਆਟਾ ਪੀਹ ਕੇ ਦੇ ਕੇ ਗਿਆ ਹਾਂ ਇੱਥੇ।
ਚੱਲ ਬੀਬੀ, ਜੇ ਆਟਾ ਨਹੀਂ ਹੈਗਾ ਤੇ ਸਰਦੀ ਬਣਦੀ ਮਾਇਆ ਹੀ ਦੇ ਦੋ।
ਸਰਦੀ ਬੰਦੀ ਮਾਇਆ ਤੇ ਹੈ ਨਹੀਂ ਆ, ਸਰਦੀ ਬੰਦੀ ਲੱਕੜ ਹੈਗੀ, ਉਹ ਤੇਰੀ ਗਿੱਟਿਆਂ ਤੇ ਮਾਰ ਕੇ ਤੇ ਸੇਕ ਦੇਣੇ ਤੇਰੇ ਹੁਣ ਮੈਂ।
ਬੀਬੀ, ਤੁਹਾਡੇ ਘਰ ਕੋਈ ਡੰਗਰ ਨਹੀਂ ਹੈਗਾ?
ਡੰਗਰ ਤੇ ਸਾਡੇ ਘਰ ਹੈ ਨਹੀਂ ਆ, ਆਹ ਇੱਕ ਡੰਗਰ ਹੈਗਾ ਈ, ਇਹੋ ਲੈ ਜਾ ਸਾਡੇ ਘਰੋਂ। ਇਹ ਬਹੁਤ ਮੈਨੂੰ ਸਤਾ ਮਾਰਦਾ ਏ ਬੇਟਾ ਜਿਹੜਾ ਵਾ।
ਕੀ ਰੱਬ ਦੇ ਮਾਂ ਮਾਰੇ, ਇੱਥੇ ਵੀ ਨਹੀਂ ਗੱਲ ਬਣੀ। ਤੇ ਉਹ ਸਾਹਮਣੇ ਬੱਝੇ ਤੇ ਹੈਗੇ ਡੰਗਰ, ਉਧਰ ਵੇਖਦੇ ਆ, ਉਧਰ ਗੱਲ ਬਣੂਗੀ। ਪਾ ਬਾਬਿਆਂ ਨੂੰ ਆਟਾ ਦਾਲ ਮਾਇਆ ਦੀ ਸੇਵਾ। ਲਿਆ ਬੀਬੀ।
ਨਾ ਇੱਥੇ ਬੀਬੀ ਨਾ ਪਾਪਾ, ਇੱਥੇ ਮੁੰਡਾ ਖਲੋਤਾ ਉਹਨਾਂ ਦਾ। ਬਾਬਾ, ਤੈਨੂੰ ਘਰ ਕਿਹੜੇ ਪਾਸੇ ਲੱਗਣ ਡਿਆ ਵਾ? ਇਹ ਤੇ ਹਵੇਲੀ ਸਾਡੀ ਆ। ਘਰੇ ਚੱਲਦੇ ਬਾਬਾ, ਉੱਥੇ ਦਿੰਦੇ ਸੇਵਾ ਤੈਨੂੰ, ਆ ਜਾ।
ਉਹ ਲਿਆ ਪੁੱਤ, ਬਾਬਿਆਂ ਨੂੰ ਆਟਾ ਦਾਲ ਮਾਇਆ ਦੀ ਸੇਵਾ ਕੋਈ ਪਾ, ਬਾਬਿਆਂ ਨੇ ਅੱਗੇ ਵੀ ਜਾਣਾ।
ਬਾਬਾ, ਏਡੀ ਤੈਨੂੰ ਛੇਤੀ ਆ, ਬਹਿ ਜਾ ਇੱਥੇ, ਮੈਂ ਮਾਇਆ ਲਿਆਉਣਾ ਅੰਦਰੋਂ।
ਆ ਜਿਹੜਾ ਇੰਨਾ ਟਾਈਮ ਲਾਉਣ ਡਿਆ ਵਾ, ਲੱਗਦਾ ਵੀ ਮਾਇਆ ਵਾਹਵਾ ਲਿਆਊਗਾ, ਕੰਮ ਸੁਧਰਿਆ ਵਾ। ਐਵੇਂ ਡੰਗਰ ਵਹਿੰਦੇ ਫਿਰਦੇ ਲੋਕਾਂ ਦੇ। ਉਹ ਤੇ ਤੇਰਾ ਭਲਾ ਹੋਵੇ, ਤੇਰੇ ਕੋਲ ਸੱਤ ਜਨਮ ਪੈਸੇ ਨਾ ਮੁੱਕਣ, ਤੇਰੀਆਂ ਕੁੱਲਾਂ ਤਰ ਜਾਣ।
5 ਰੁਪਏ ਰੱਖ ਲਾ ਤੇ 45 ਰੁਪਏ ਮੈਨੂੰ ਫੜਾ ਦੇ ਰੇ।
ਉਹ ਪੁੱਤ, 100 ਦੀਆਂ ਤੇ ਤੈਨੂੰ ਮੈਂ ਦਵਾਵਾਂ ਦੇ ਚੱਲਿਆ।
ਘਰੇ ਦੇ ਲੈ ਕੇ ਆਇਆ, ਜਿੱਦਾਂ 1.5 ਲੱਖ ਦੇਣਾ ਹੁੰਦਾ ਵਾ।
ਉਹ ਤੂੰ ਐਂ ਕਰ, ਆ ਸਾਰੇ ਰੱਖ, ਏਦਾਂ ਪਈਆਂ ਪਈਆਂ ਨਾ ਨਹੀਂ ਕਰ ਲਈਆਂ ਤਰੱਕੀਆਂ।
ਹੁਣ ਮੈਂ ਲਾ ਲਿਆ ਹਿਸਾਬ, ਬਾਬੇ ਬਣਿਆ ਵੀ ਨਹੀਂ ਗੱਲ ਬਣਨੀ। ਤੇ ਹੁਣ ਮੈਂ ਇੱਕ ਕੰਮ ਹੋਰ ਸੋਚ ਲਿਆ ਵਾ। ਓਏ ਹੁਣ ਉਹ ਕੰਮ ਕਰਨਾ ਵਾ ਜਿਹੜਾ ਛੇਤੀ ਕਿਸੇ ਨੂੰ ਲੱਭਦਾ ਹੀ ਨਹੀਂ ਆ। ਓਏ ਹੁਣ ਮੈਂ ਬਸ ਵਿਹਲਾ ਹੀ ਰਿਹਾ ਕਰਨਾ ਵਾ।